ਹਾਂਜੀ ਬਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill-dairyfarm ਦੇ ਵਿੱਚ। ਤੇ ਜੀ ਅੱਜ ਨਾ ਮੈਂ ਆਹ ਦਵਾਈ ਦਿੰਨੀ ਹੈਗੀ। ਆ ਦੇਖੋ, ਮੇਰੇ ਕੋਲੇ ਨਾ BSK ਦੀਆਂ ਆਈਆਂ। ਇੱਕ ਤਾਂ ਇੱਕ ਜਿਹੜਾ ਫਾਰਮੂਲਾ 1 ਲਿਖਿਆ ਹੋਇਆ ਇੱਧਰ ਤੁਸੀਂ ਦੇਖ ਸਕਦੇ ਹੋ ਤੁਸੀਂ, ਤੇ ਆ BSK ਦਾ ਫਾਰਮੂਲਾ 8 ਆ। ਜਿਹੜੀ ਕਿ ਆਹ ਵਾਲੀ ਆ, ਇਹ ਲੇਵੇ ਦੀ ਸੋਜ ਤੇ ਦੁੱਧ ਵਿੱਚ ਜੇ ਛਿੱਦੀਆਂ ਆਉਂਦੀਆਂ ਉਹਦੇ ਲਈ ਆ। ਤੇ ਜਿਹੜੀ ਆਹ ਵਾਲੀ ਆ, ਜੇਕਰ ਲੇਵੇ ਦੇ ਵਿੱਚ ਵੀ ਹੋਰ ਅੰਗਾਂ ਵਿੱਚ ਕੈੜਾਪਣ ਜਾਂ ਗਿਲਟੀਆਂ ਜਾਂ ਗੰਢਾਂ ਲਈ, ਉਹ ਆਪਾਂ ਇਹ ਦੇ ਸਕਦੇ ਆ। ਤੇ ਹੁਣ ਇਹ ਮੈਂ ਇੱਕ ਤਾਂ ਗਾਂ ਨੂੰ ਦੇਣੀ, ਮਤਲਬ ਗਾਂਆਂ ਹੀ ਆਂਗਾਂ ਦੋਨਾਂ ਨੂੰ ਜਿਨ੍ਹਾਂ ਨੂੰ ਦੇਣੀ ਹੈਗੀ। ਤੇ ਇੱਕ ਮੇਰੇ ਕੋਲੇ ਆ ਪਈ ਆ ਲੈਕਟੋਮੂਡ। ਇਹ ਜੇ ਮੱਝ ਮੰਨ ਲਓ ਵੀ ਬੱਚਾ ਨਾ ਲੈਂਦੀ ਹੋਵੇ, ਬੱਚਾ ਭੁੱਲੀ ਹੋਵੇ, ਉਦੋਂ ਦੇ ਸਕਦੇ ਆਂਗੇ। ਇਹ ਉਦੋਂ ਦੇਣੀ ਆਪਾਂ। ਇਹਦੇ ਨਾਲ ਕੀ ਹੈ ਨਾ, ਬੱਚਾ ਚੱਟਣ ਲੱਗ ਜੂਗੀ। ਇਹਨੂੰ ਆਪਾਂ ਰੋਟੀ ਤੇ ਪਾ ਕੇ ਦੇ ਸਕਦੇ ਆਂਗੇ। 10 ਬੂੰਦਾਂ ਦੇਣੀਆਂ ਇਹਨੂੰ, ਤੇ ਇਹਨਾਂ ਦੀਆਂ ਵੀ 10-10 ਬੂੰਦਾਂ ਪਾਉਣੀਆਂ ਏ। ਤੇ ਆ ਮੈਂ ਰੋਟੀ ਉੱਤੇ ਆ ਪਈਆਂ ਆਈਆਂ, ਇਹਨਾਂ ਉੱਤੇ ਮੈਂ ਪਾਉਣੀ ਹੈਗੀ 10-10 ਬੂੰਦਾਂ। ਇਹਨਾਂ ਵਿੱਚ ਜਿਹੜੀ ਸਮੈਲ ਆਉਂਦੀ ਹੁੰਦੀ ਹੈ ਨਾ, ਜਿਵੇਂ ਦਾਰੂ ਦੀ ਸਮੈਲ ਆਉਂਦੀ ਹੈ ਨਾ, ਸ਼ਰਾਬ ਦੀ, ਉਵੇਂ ਆਉਂਦੀ ਹੁੰਦੀ ਹੈ। ਰੋਟੀ ਤੇ ਨਹੀਂ, ਕਈ ਜੇ ਪਸ਼ੂ ਊਂ ਵੀ ਲੈ ਸਕਦੇ ਆ, ਸਿਰਿੰਜ ਨਾਲ ਵੀ ਦੇ ਸਕਦੇ ਹੋਗੇ, ਤੇ ਪਰ ਰੋਟੀ ਨਾਲ ਸੌਖਾ ਹੋ ਜਾਂਦਾ ਪਸ਼ੂ ਨੂੰ। ਇਹਨਾਂ ਦੀ ਜਿਹੜੀ ਆ ਮੂਰੀ, ਇਹਦੇ ਵਿੱਚ ਮਤਲਬ ਵੱਧ ਉਹ ਕੀਤਾ ਹੋਇਆ, ਫਿਰ ਅੰਦਾਜ਼ੇ ਦੇ ਨਾਲ ਹੀ ਪਾਈਆਂ ਜਾਂਦੀਆਂ ਹੈਗੀਆਂ। ਤੇ ਹੁਣ ਇਹਦੇ ਦੂਜੀ ਰੋਟੀ ਤੇ ਪਾਉਣੇ ਆਂਗੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਣੇ ਚੈਨਲ ਦੇ ਉੱਤੇ ਤੁਹਾਨੂੰ ਮੈਂ ਦਿਖਾਉਣੀ ਆ ਮੱਝਾਂ ਵੀ ਵੀ ਵਿਕੀਆਂ ਆਈਆਂ, ਜਿਨ੍ਹਾਂ ਦੀਆਂ ਵੀਡੀਓ ਪਾਈਆਂ ਸੀਗੀਆਂ, ਤੇ ਫੋਨ ਵੀ ਆਉਂਦੇ ਹੁੰਦੇ ਹੈਗੇ। ਤੇ ਬਸ ਹੁਣ ਥੋੜੀਆਂ ਹੀ ਰਹਿ ਗਈਆਂ, ਸ਼ਾਇਦ ਅੱਜ ਆ ਜਾਣ ਮੱਝਾਂ, ਫਿਰ ਤੁਹਾਡੇ ਨਾਲ ਮੱਝਾਂ ਦੀ ਵੀਡੀਓ ਸ਼ੇਅਰ ਕਰਾਂਗੇ। ਇੱਕ ਸੂਈ ਵੀ ਹੈਗੀ, ਇੱਕ ਤਾਂ ਜਿਹੜੀ ਪਹਿਲਾਂ ਝੋਟੀ ਹੈਗੀ ਉਹ ਤਾਂ ਮਤਲਬ ਹਜੇ ਸਹੀ ਨਹੀਂ ਹੈਗੀ ਗੀ। ਤੇ ਆ ਦੇਖੋ, ਮੈਂ ਇਹਨਾਂ ਤੇ ਰੋਟੀ ਪਾ ਲਈ ਆ ਫਾਰਮੂਲਾ 1 ਤੇ 8 ਵਾਲਾ। ਹੁਣ ਉਹ ਦੋਨਾਂ ਗਾਂਆਂ ਨੂੰ ਦੇਣੇ ਆ। ਇਹ ਜਿਵੇਂ ਹਨਾ ਤੁਹਾਨੂੰ ਮੈਂ ਦੱਸਿਆ ਹੀ ਆ ਵੀ ਕਿਵੇਂ ਮਤਲਬ ਕਿਸ ਚੀਜ਼ ਲਈ ਆ। ਚੱਲਦੇ ਆਪਾਂ ਗਾਂਆਂ ਕੋਲ। ਪਹਿਲਾਂ ਦਿੰਨੇ ਆਹ ਵਾਲੀ ਗਾਂ ਨੂੰ, ਇਹ ਵੀ ਖਾ ਲੂਗੀ। ਲੈ।
ਹੁਣ ਉਹਨੂੰ ਦੂਜੀ ਨੂੰ ਦੇਣੀ। ਸੱਚ ਉੱਧਰ ਜਾਣਾ। ਹੁਣ ਆਪਾਂ ਦਿੰਨੇ ਆ ਉਹਨੂੰ, ਇਹਨੂੰ ਦੇਣੀ ਹੈਗੀ। ਆਪਣੇ ਚੈਨਲ ਦੇ ਉੱਤੇ ਨਾ ਕੋਈ ਵੀ ਪਸ਼ੂ ਨੂੰ ਕੋਈ ਪ੍ਰੋਬਲਮ ਹੁੰਦੀ ਹੈਗੀ ਤੇ ਇਸ ਤਰ੍ਹਾਂ ਦਵਾਈਆਂ ਦੀ ਵੀ ਨੌਲੇਜ ਦਿੱਤੀ ਜਾਂਦੀ ਹੈਗੀ। ਤੁਸੀਂ ਕੋਈ ਵੀ ਤੁਹਾਡੇ ਪਸ਼ੂ ਨੂੰ ਪ੍ਰੋਬਲਮ, ਸਾਨੂੰ ਫੋਨ ਕਰਕੇ, ਸੌਰੀ, ਸਾਨੂੰ ਮੈਸੇਜ ਕਰਕੇ ਤੁਸੀਂ ਪੁੱਛ ਸਕਦੇ ਹੋਗੇ। ਤੇ ਮੈਂ ਇੱਧਰ ਤੁਹਾਨੂੰ ਦਿਖਾਉਣੀ ਆ ਵੀ ਮੱਝਾਂ ਕਿਹੜੀਆਂ ਰਹਿ ਗਈਆਂ। ਦੇਖੋ, ਆਹ ਤਾਂ ਹੈਗੀ ਆ ਪਹਿਲਣ ਝੋਟੀ, ਇਹਦਾ ਬੱਚਾ ਆ ਰਿਹਾ ਹੈਗਾ। ਤੇ ਇਹ ਹੈ ਮਤਲਬ ਹੈ ਨਹੀਂ ਹਜੇ ਵੇਚਣ ਵਾਲੀ ਹੈ ਨਹੀਂ ਗੀ। ਤੇ ਬਾਕੀ ਰਹਿ ਗਈ ਆਹ ਵਾਲੀ ਮੱਝ, ਇਹ ਵੱਡੀ ਮੱਝ ਆ। ਤੁਹਾਨੂੰ ਦੱਸਿਆ ਸੀਗਾ ਵੀ ਇਹਦੀ ਜੇ ਦੁੱਧ ਇਹਦੇ ਥੱਲੇ ਹੈਗਾ 12-13 ਲੀਟਰ ਤਿਆਰ ਹੈਗਾ। ਤੇ ਆਹ ਬੱਚਾ ਇਹਦੇ ਮਗਰ, ਤੇ ਬਾਕੀ ਉਹ ਦੋ ਗੱਭਣਾਂ ਰਹਿ ਗਈਆਂ। ਤਾਂ ਇਸ ਕਰਕੇ ਜਿਹੜੀਆਂ ਪਸ਼ੂ ਆਪਣੇ ਵਿਕ ਜਾਂਦੇ ਹੈਗੇ। ਤੇ ਇੱਧਰ ਤਾਂ ਜਿਹੜੀਆਂ ਘਰੇ ਰੱਖੀਆਂ ਹੋਈਆਂ ਝੋਟੀਆਂ ਉਹੀ ਆ। ਤੇ ਜਿਹੜੇ ਵੀ ਮੈਂ ਤੁਹਾਨੂੰ ਤਾਂ ਹੀ ਕਹਿੰਦੀ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਤੁਹਾਨੂੰ ਕੋਲੇ ਪਹਿਲਾਂ ਇੱਕ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਆ ਕਰੋ, ਤਾਂ ਕਿ ਤੁਹਾਡੇ ਕੋਲ ਹਰ ਵੀਡੀਓ ਦਾ ਨੋਟੀਫਿਕੇਸ਼ਨ ਪਹਿਲਾਂ ਮਿਲ ਸਕੇ। ਤੇ ਤੁਸੀਂ ਵੀ ਜੇ ਵੀ ਕੋਈ ਵੀ ਪਸ਼ੂ ਖਰੀਦਣਾ ਚਾਹੁੰਦਾ ਹੈਗਾ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਤੇ ਇਲੈਕਟੋਮੂਡ ਜਿਹੜੀਆਂ ਉਹ ਫਾਰਮੂਲਾ 1 ਤੇ 8 ਵਾਲੀ, ਇਹ ਆਪਾਂ ਦਿਨ ਦੇ ਵਿੱਚ ਦੋ ਤਿੰਨ ਵਾਰੀ ਦੇ ਸਕਦੇ ਹਾਂ। ਤੇ ਹੁਣ ਪਾਉਣਾ ਇਲੈਕਟੋਮੂਡ, ਇਹਦੀਆਂ ਵੀ 10 ਬੂੰਦਾਂ ਪਾਉਣੀਆਂ। ਤੇ ਇਹ ਦੇਣੀ ਉਹ ਝੋਟੀ ਨੂੰ। ਵੈਸੇ ਰੋਟੀ ਨਾਲ ਵਧੀਆ ਮਤਲਬ ਲੰਘਾ ਲੈਂਦੇ ਹੈਗੇ, ਤੇ ਊਂ ਤਾਂ ਇਹ ਸਿਰਿੰਜ ਨਾਲ ਤਾਂ ਥੋੜ੍ਹੀ ਜਿਹੀ ਔਖੀ ਹੈ ਦੇਣੀ ਦਵਾਈ। ਇਹ ਇਸ ਟਾਈਮ ਗਾਲਾਂ ਕਰੀ ਜਾਂਦੀ ਸੀਗੀ। ਕਈ ਵਾਰ ਨਾ ਪਸ਼ੂ ਜਿਹੜੀ ਇਹ ਦਵਾਈ ਦੀ ਕਈ ਸਮੈਲ ਜਿਹੀ ਹੋਰ ਹੀ ਆਉਂਦੀ ਹੈ ਤੇ ਉਹ ਪਸ਼ੂ ਨਾ ਬਾਹਰ ਕੱਢ ਦਿੰਦਾ ਹੁੰਦਾ ਹੈਗਾ ਰੋਟੀ, ਉਹ ਧਿਆਨ ਰੱਖੇ। ਪਰ ਉਹ ਇਹ ਖਾ ਲੈਂਦੀਆਂ ਹੈਗੀਆਂ, ਕਿਉਂਕਿ ਮੈਂ ਦਿੰਨੀ ਆ ਹੁਣ ਇਹਨਾਂ ਨੂੰ, ਤੇ ਤਾਂ ਕਰਕੇ ਇਹਨਾਂ ਨੂੰ ਇੰਨਾ ਔਖਾ ਨਹੀਂ ਲੱਗਦਾ ਹੈਗਾ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਸਬਜ਼ੀ ਵਾਲੇ ਲੈ ਕੇ ਜਾਂਦੀ ਵੀ, ਫਿਰ ਅਸੀਂ ਪੱਟਣਾ ਅਚਾਰ। ਚਲੋ, ਆ ਬੈਠੀ ਸਾਡੀ ਕੋਕੋ। ਇੱਧਰ ਪਾਲਕ ਜਿਹੜੀ ਤੋੜ ਲਈ ਸੀ, ਪਾਲਕ ਇੱਧਰ ਲਾਈ ਹੋਈ ਸੀਗੀ, ਥੋੜ੍ਹੀ ਥੋੜ੍ਹੀ ਰਹਿ ਗਈ ਹੈ ਪਾਲਕ। ਇਹਨੂੰ ਸਾਰੀ ਨੂੰ ਵੱਢ ਦਿਆਂਗੇ।
ਤੇ ਫਿਰ ਇੱਧਰ ਮੂਲੀਆਂ ਅੱਧੀਆਂ ਕੁ ਪੱਟੀਆਂ ਗਈਆਂ ਸੀਗੀਆਂ, ਅੱਧੀਆਂ ਕੁ ਰਹਿ ਗਈਆਂ। ਦੇਖੋ ਧਨੀਆ ਸਾਡਾ ਥੋੜਾ ਮੋਟਾ ਹੋਇਆਗਾ ਤੇ ਮੇਥੇ ਆ, ਮੇਥੀ ਹੋ ਗਈ ਆ ਸਾਗ ਚ ਪਾਉਣ ਵਾਲੀ, ਥੋੜੀ ਮੋਟੀ ਹੋ ਗਈ ਹੈਗੀ। ਤੇ ਮੂਲੀਆਂ ਵਿੱਚੋਂ ਵਿੱਚੋਂ ਮੂਲੀਆਂ ਬਹੁਤ ਸੋਹਣੀਆਂ ਬਣੀਆਂ ਹੋਈਆਂ ਹੈਗੀਆਂ, ਮੂਲੀਆਂ ਤਾਂ ਪੱਟ ਕੇ ਖਾ ਲੈਂਦੇ ਹੁੰਦੇ ਹਾਂ। ਤੇ ਮੂਲੀਆਂ ਤੇ ਉਧਰ ਲਸਣ ਬੀਜਿਆ ਹੋਇਆ। ਤੇ ਹੁਣ ਜਿਹੜਾ ਸਾਡਾ ਗੋਬਰ ਗੈਸ ਆ ਉਹ ਇਸ ਤਰ੍ਹਾਂ ਹੁੰਦਾ ਹੈਗਾ, ਹੁਣ ਘੱਟ ਫੁੱਲਦਾ ਹੈਗਾ। ਭਾਵੇਂ ਕੁਛ ਵੀ ਆ ਨਾ, ਧੁੱਪ ਤਾਂ ਪੈਂਦੀ ਪਰ ਹਵਾ ਜਿਹੜੀ ਠੰਡੀ ਵਾ, ਮਤਲਬ ਹੁਣ ਨਾ ਮੈਨੂੰ ਨਾਲ ਗੈਸ ਚਲਾਉਣਾ ਹੀ ਪੈਂਦਾ ਹੈਗਾ। ਰੋਟੀ ਰੂਟੀ ਤਾਂ ਲਾ ਦਿੰਦਾ ਹੈਗਾ, ਇੰਨੇ ਕੁ ਤੇ ਵੀ ਵਧੀਆ ਰੋਟੀ ਲੈ ਜਾਂਦੀ ਆ। ਤੇ ਸਬਜ਼ੀ ਨਹੀਂ ਬਣਾਉਂਦਾ ਹੈਗਾ ਇਹ। ਸਬਜ਼ੀ ਮੈਂ ਨਾਲ ਚੁੱਲ੍ਹਾ ਵੀ ਹੁਣ ਉੱਥੇ ਬਾਹਰ ਤਾਂ ਸਾਡਾ ਚੁੱਲ੍ਹਾ ਰੱਖਿਆ ਹੋਇਆ, ਮੈਂ ਤੁਹਾਨੂੰ ਦੱਸਿਆ ਸੀਗਾ ਨਾ, ਚੁੱਲ੍ਹਾ ਬਾਹਰ ਰੱਖਿਆ ਵਾ ਤੇ ਉਹਦੇ ਤੇ ਬਣਾਉਂਦੇ ਹੁੰਦੇ ਆ। ਤੇ ਇੱਧਰ ਬੈਠੀ ਆ ਜੋਲਡਨ। ਹੁਣ ਮੈਂ ਪੱਟਣਾ ਅਚਾਰ।
ਇਹ ਵੀ ਨਾ ਦਿਨ ਦੇ ਵਿੱਚ ਬਈ ਜਦੋਂ ਵੀ ਮਤਲਬ ਲੱਗੇ ਤੁਹਾਨੂੰ ਪਸ਼ੂਆਂ ਦੇ ਵਿੱਚ ਵੀ ਉੱਧਰ ਆਪਾਂ ਜਾ ਵੜਨੇ, ਪਸ਼ੂਆਂ ਦੇ ਵਿੱਚ ਗੇੜਾ ਮਾਰੋ ਤੇ ਨਾਲ ਦੀ ਨਾਲ ਗੋਹਾ ਚੱਕੀ ਚੱਲੋ, ਤਾਂ ਕਿ ਇਹ ਜੇ ਨਾ ਚੱਕੀਏ ਨਾ ਫਿਰ ਇਹ ਇਹੋ ਜਿਹਾ ਕਰ ਦਿੰਦੀਆਂ ਇਹਨਾਂ ਮਿੱਧ ਮਿੱਧ ਕੇ। ਉਹ ਵਾਲੀ ਝੋਟੀ ਜਿਹੜੀ ਉਹ ਤਾਂ ਮੈਨੂੰ ਇੱਥੇ ਲੱਗਦਾ ਉਹ ਸੂਊਗੀ। ਕੰਮ ਆਪਦਾ ਕੋਈ ਮਾੜਾ ਨਹੀਂ ਹੈਗਾ ਗਾ ਤੇ ਕੋਈ ਐਂ ਨਾ ਕਿਹਾ ਕਰੋ ਵੀ ਕੋਈ ਸਾਨੂੰ ਕੀ ਕਹੂਗਾ, ਕੋਈ ਵੀ ਕੰਮ ਆ ਆਪਦਾ ਕਰੋ।
ਹੂੰ।
ਇਹਨੂੰ ਇੱਥੇ ਇਕੱਠਾ ਕਰ ਦਿੰਦੇ। ਹੁਣ ਮੈਂ ਪਾਉਣੀ ਆ ਟੋਕਰੇ ਅੰਦਰੋਂ ਅੰਦਰੋਂ ਕੱਢ ਕੇ। ਤੇ ਖੁਰਨੀ ਦੇ ਵਿੱਚ। ਹਾਂਜੀ।